ਅਣਪਛਾਤੇ ਵਿਅਕਤੀ ਆਏ ਆ, ਉਹ ਚਾਰ ਜਾਂ ਪੰਜ ਵਿਅਕਤੀ ਸੀ ਤੇ ਉਹਨਾਂ ਨੇ ਮੇਰੇ ਤੇ ਜਾਨਲੇਵਾ ਹਮਲਾ ਕੀਤਾ। ਹਥਿਆਰ ਉਹਨਾਂ ਕੋਲ ਦੋ ਦਾਤਰ ਸੀ ਤੇ ਇੱਕ ਸਲੱਗਰ ਸੀ। ਤੇ
ਇਹਨਾਂ ਨੇ ਉਹਨਾਂ ਨੇ ਮੂੰਹ ਬੱਧੇ ਹੋਏ ਸੀ, ਇੱਕ ਇਹਨਾਂ ਨੇ ਖੱਟਾ ਪਰਨਾ ਬੱਧਾ ਸੀ, ਇੱਕ ਇਹਨੇ ਚਿੱਟਾ ਬੱਧਾ ਸੀ। ਤੇ ਅਜੇ ਤੱਕ ਕੋਈ ਕਿਸੇ ਕਿਸਮ ਦੀ ਕਾਰਵਾਈ ਨਹੀਂ ਹੁਣ।
ਫਤਿਹਗੜ੍ਹ ਚੂੜੀਆਂ ਰੋਡ ਸਥਿਤ ਬਾਬਾ ਦੀਪ ਸਿੰਘ ਕਲੋਨੀ ਵਿੱਚ ਕੱਲ੍ਹ ਰਾਤ ਸਤਿਗੁਰ ਮੈਡੀਕਲ ਸਟੋਰ ਦੇ ਮਾਲਕ ਅਰੁਣਦੀਪ ਤੇ ਉਸਦੇ ਭਰਾ ਉੱਤੇ ਚਾਰ ਅਣਪਛਾਤੇ ਹਮਲਾਵਰਾਂ ਵੱਲੋਂ ਜਾਨਲੇਵਾ ਹਮਲਾ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਹਮਲਾਵਰ ਮੂੰਹ ਬੰਨ੍ਹ ਕੇ ਅੰਦਰ ਦਾਖਲ ਹੋਏ ਅਤੇ ਸਿੱਧਾ ਅਰੁਣਦੀਪ ਉੱਤੇ ਹਮਲਾ ਕਰ ਦਿੱਤਾ। ਹਮਲੇ ਦੌਰਾਨ ਭਰਾ ਨੇ ਵੀ ਉਸਦੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਉਸ ਨੂੰ ਵੀ ਚੋਟਾਂ ਆਈਆਂ। ਹਮਲੇ ਕਾਰਨ ਦੋਵੇਂ ਭਰਾਵਾਂ ਨੂੰ ਗੰਭੀਰ ਸੱਟਾਂ ਆਈਆਂ, ਜਿਨ੍ਹਾਂ ਦਾ ਹਸਪਤਾਲ 'ਚ ਇਲਾਜ ਚੱਲ ਰਿਹਾ। ਦੁੱਖ ਦੀ ਗੱਲ ਇਹ ਹੈ ਕਿ ਘਟਨਾ ਤੋਂ ਬਾਅਦ ਪਰਿਵਾਰ ਵੱਲੋਂ ਇੱਕ ਸੌ ਬਾਰਾਂ ਨੰਬਰ ਤੇ ਸੂਚਨਾ ਦੇਣ ਦੇ ਬਾਵਜੂਦ ਵੀ ਪੁਲਿਸ ਵੱਲੋਂ ਮੌਕੇ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਹਾਲਾਂਕਿ ਅੱਜ ਪੁਲਿਸ ਅਧਿਕਾਰੀ ਨੇ ਕਿਹਾ ਕਿ ਸ਼ਿਕਾਇਤ ਮਿਲਣ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਇਲਾਕੇ ਦੇ ਸੀਸੀਟੀਵੀ ਕੈਮਰਿਆਂ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਜਲਦੀ ਹਮਲਾਵਰਾਂ ਨੂੰ ਕਾਬੂ ਕਰ ਲਿਆ ਜਾਵੇਗਾ। ਥਾਣਾ ਸਦਰ ਦੇ ਪੁਲਿਸ ਅਧਿਕਾਰੀ ਹਰਸੰਦੀਪ ਸਿੰਘ ਵੱਲੋਂ ਇਹ ਵੀ ਦੱਸਿਆ ਗਿਆ ਕਿ ਉਹਨਾਂ ਨੇ ਹਮਲਾਵਰਾਂ ਦੀ ਪਛਾਣ ਲਈ ਵਿਸ਼ੇਸ਼ ਟੀਮ ਬਣਾਈ ਹੈ, ਜੋ ਇਲਾਕੇ 'ਚ ਸਰਚ ਆਪਰੇਸ਼ਨ ਚਲਾ ਰਹੀ ਹੈ। ਮੁਲਜ਼ਮ ਕਿਸੇ ਵੀ ਹਾਲਤ ਵਿੱਚ ਬਖਸ਼ੇ ਨਹੀਂ ਜਾਣਗੇ। ਉਹਨਾਂ ਨੇ ਕਿਹਾ ਕਿ ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ ਤੇ ਪੀੜਤ ਜੋ ਵੀ ਬਿਆਨ ਦਰਜ ਕਰਵਾਉਣਗੇ, ਉਸ ਹਿਸਾਬ ਨਾਲ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਤਿਗੁਰੂ ਮੈਡੀਕਲ ਸਟੋਰ ਦੇ ਨਾਂ ਤੋਂ ਮੇਰਾ ਮੈਡੀਕਲ ਸਟੋਰ ਆ ਤੇ ਇਹ ਫਤਿਹਗੜ੍ਹ ਚੂੜੀਆਂ ਰੋਡ ਤੇ ਸਥਿਤ ਆ। ਇਹ ਤੇ ਕੱਲ ਰਾਤ ਨੌ ਵੱਜ ਕੇ ਚਾਲੀ ਮਿੰਟ ਤੇ ਕੋਈ ਅਣਪਛਾਤੇ ਵਿਅਕਤੀ ਆਏ ਆ, ਉਹ ਚਾਰ ਜਾਂ ਪੰਜ ਵਿਅਕਤੀ ਸੀ ਤੇ ਉਹਨਾਂ ਨੇ ਮੇਰੇ ਤੇ ਜਾਨਲੇਵਾ ਹਮਲਾ ਕੀਤਾ ਤੇ ਮੇਰੇ ਨਾਲ ਮੇਰਾ ਬ੍ਰਦਰ ਸੀ ਜਿਹਨੇ ਮੇਰੀ ਕਾਫੀ ਮਦਦ ਕੀਤੀ ਹੈ, ਜਿਹਨੇ ਮੈਨੂੰ ਬਚਾਇਆ ਤੇ ਉਹਨਾਂ ਨੇ ਪੂਰੀ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਹਾਂ ਜਿਹੜਾ ਉਹ ਆਪਣੇ ਮਨਸੂਬੇ 'ਚ ਅਸਫਲ ਰਹੇ ਆ।
ਕਿਹੜੇ ਕਿਹੜੇ ਹਥਿਆਰ ਸੀ?
ਹਥਿਆਰ ਉਹਨਾਂ ਕੋਲ ਦੋ ਦਾਤਰ ਸੀ ਤੇ ਇੱਕ ਸਲੱਗਰ ਸੀ ਤੇ ਇੱਕ ਖਾਲੀ ਹੱਥ ਸੀ ਵਿਅਕਤੀ।
ਮੂੰਹ ਬੰਨੇ ਉਹਨਾਂ ਨੇ?
ਮੂੰਹ ਉਹਨਾਂ ਨੇ ਚਵਾਂ ਨੇ ਬੰਨੇ ਸੀ ਤੇ ਪਹਿਲਾਂ ਉਹਨਾਂ ਨੇ ਇੱਕ ਗਾਹਕ ਦੇ ਮਾਰਨ ਦੀ ਕੋਸ਼ਿਸ਼ ਕੀਤੀ, ਬਾਅਦ 'ਚ ਮੇਰੇ ਮਾਰਨ ਦੀ ਕੋਸ਼ਿਸ਼ ਕੀਤੀ ਆ। ਮੇਰੇ ਤੇ ਕਾਫੀ ਚਿਰ ਤਿੰਨ ਚਾਰ ਮਿੰਟ ਤੱਕ ਉਹ ਜਾਨਲੇਵਾ ਹਥਿਆਰਾਂ ਨਾਲ ਹਮਲਾ ਕਰਦੇ ਰਹੇ ਆ।
ਜਦੋਂ ਆਏ ਕੀ ਕਹਿ ਕੇ ਬੁਲਾਇਆ, ਹਮਲਾ ਕੀਤਾ ਜਦੋਂ ਆਏ ਦੁਕਾਨ 'ਚ ਵੜੇ?
ਉਹ ਮੇਰਾ ਨਾਂ ਲੈ ਕੇ, ਉਹ ਪਹਿਲੋਂ ਜਾਣਦੇ ਸੀ, ਉਹ ਮੇਰਾ ਨਾਂ ਲੈ ਕੇ ਸਿਰਫ ਕੋਈ ਉਹ ਉਹਨਾਂ ਨੇ ਸਿਰਫ ਮੇਰੇ ਤੇ ਹੀ ਅਟੈਕ ਕਰਨ ਦੀ ਕੋਸ਼ਿਸ਼ ਕੀਤੀ, ਦੂਸਰਿਆਂ ਨੂੰ ਕੁਝ ਨਹੀਂ ਕਿਹਾ ਉਹਨਾਂ ਨੇ ਕਿ ਸਿਰਫ ਮੇਰੇ ਤੇ ਅਟੈਕ ਕਰਨ ਆਏ ਸੀ।
ਜੀ।
ਮੇਰੇ ਤੇ ਅਟੈਕ ਕੋਈ ਹੋ ਸਕਦਾ ਹੈ ਕਿ ਅਟੈਕ ਉਹਨਾਂ ਦੇ ਪਿੱਛੇ ਕੋਈ ਰੰਜਿਸ਼ ਹੋਵੇ ਪੁਰਾਣੀ ਜਾਂ ਕੋਈ ਕੋਈ ਹੋਰ ਕਾਰਨ ਹੋਵੇ, ਉਹ ਹੁਣ ਸਾਨੂੰ ਉਹਨੂੰ ਪੁਖਤਾ ਇਹ ਨਹੀਂ ਪਤਾ ਕਿ ਉਹ ਕਿਉਂ ਅਟੈਕ ਕੀਤਾ ਗਿਆ। ਨੌ ਵੱਜ ਕੇ ਤਰਤਾਲੀ ਮਿੰਟ ਦਾ ਸਮਾਂ ਸੀ, ਜਿਹੜੇ ਮੇਰੇ ਕੈਮਰੇ ਦੇ ਵਿੱਚ ਉਹਦੀ ਰਿਕਾਰਡਿੰਗ ਹੈਗੀ ਆ ਬਕਾਇਦਾ ਸਾਰੀ। ਉਹ ਲੁੱਟ ਖੋਹ ਕਰਨ ਦੀ ਉਮੀਦ ਨਾਲ ਨਹੀਂ ਸੀ ਆਏ, ਉਹ ਸਿਰਫ ਮੇਰੇ ਤੇ ਹੀ ਹਮਲਾ ਕਰਨ ਆਏ ਸੀ। ਇਸ ਕਰਕੇ ਉਹ ਨਾ ਕਾਫੀ ਹੱਦ ਤੱਕ ਉਹਨਾਂ ਨੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਜਿਹੜਾ ਮੇਰਾ ਬ੍ਰਦਰ ਨੇ ਮੇਰਾ ਸਾਥ ਦਿੱਤਾ ਕਿ ਮੈਂ ਇਹਨਾਂ ਕੋਈ ਸੀਸੀਟੀਵੀ ਕੈਮਰੇ ਦੇ ਵਿੱਚ ਇਹ ਫੁਟੇਜ ਦੇ ਵਿੱਚ ਇਹੋ ਹੀ ਸਾਫ਼ ਦਿਖਿਆ ਕਿ ਉਹਨਾਂ ਕਾਫੀ ਤੇਜ਼ਧਾਰ ਹਥਿਆਰਾਂ ਨਾਲ ਮੇਰੇ ਤੇ ਹਮਲਾ ਕੀਤਾ ਆ। ਕਾਫੀ ਮੇਰੇ ਤੇ ਕਾਫੀ ਗੁੱਝੀਆਂ ਸੱਟਾਂ ਤੇ ਕਾਫੀ ਹੱਦ ਤੱਕ ਮੇਰੇ ਇੱਥੇ ਹੋਰ ਹੱਥ ਤੇ ਸਟਿਚ ਵੀ ਲੱਗੇ ਆ। ਮੇਰੇ ਬ੍ਰਦਰ ਦੇ ਇੱਥੇ ਜਬਾੜੇ ਤੇ ਮਾਰੀ ਉਹਨਾਂ ਨੇ ਤੇ ਉਹਦੇ ਤੇ ਵੀ ਕਾਫੀ ਅੰਦਰ ਬਾਹਰ ਵੀ ਸਟਿਚ ਲੱਗੇ, ਇੱਕ ਦੰਦ ਵੀ ਉਹਦਾ ਟੁੱਟ ਗਿਆ। ਉਮਰ ਉਹਨਾਂ ਦੀ ਕਰੀਬ ਪੱਚੀ ਤੋਂ ਲੈ ਕੇ ਤੀਹ ਸਾਲ ਦੇ ਵਿੱਚ, ਜਾਂ ਕੋਈ ਅਠਾਰਾਂ ਵਾਲਾ ਵੀ ਲੱਗਦਾ ਸੀ, ਕੋਈ ਉੱਨੀਆਂ ਦਾ ਵੀ।
ਮੋਨੇ ਕਿ ਸਰਦਾਰ ਸੀ?
ਉਹ ਸਾਰੇ ਮੋਨੇ ਸੀ ਤੇ ਮੂੰਹ ਉਹਨਾਂ ਨੇ ਬੰਨੇ ਸੀ। ਇੱਕ ਨੇ ਖੱਟੇ ਪਰਨੇ ਨਾਲ ਮੂੰਹ ਬੰਨਿਆ ਸੀ, ਤਿੰਨ ਨੇ, ਇੱਕ ਨੇ ਰੁਮਾਲ ਨਾਲ, ਦੋ ਨੇ ਇੱਕ ਨੇ ਪਰਨੇ ਨਾਲ, ਵਾਈਟ ਪਰਨੇ ਨਾਲ ਮੂੰਹ ਬੰਨਿਆ।
ਪੁਲਿਸ ਆਈ ਮੌਕੇ ਤੇ ਰਾਤੀ?
ਨਾ ਨਾ, ਕੋਈ ਪੁਲਿਸ ਨਹੀਂ ਰਾਤ ਨੂੰ ਮੌਕੇ ਤੇ ਆਈ। ਅਸੀਂ ਸਦਰੇ ਗਏ ਆ, ਜਾ ਕੇ ਰਿਪੋਰਟ ਦਿੱਤੀ ਆ। ਪਹਿਲਾਂ ਅਸੀਂ ਹਸਪੀਟਲ ਗਏ ਆ, ਉਸ ਤੋਂ ਬਾਅਦ ਸਿੱਧਾ ਸਦਰੇ ਗਏ ਆ, ਰਿਪੋਰਟ ਦਿੱਤੀ ਆ। ਕੋਈ ਉਹਨਾਂ ਨੇ ਕਾਰਵਾਈ ਨਹੀਂ ਹਜੇ ਤੱਕ ਕੀਤੀ। ਹਜੇ ਉਹਨਾਂ ਨੇ ਕੋਈ ਵੀ ਹਜੇ ਤੱਕ ਕੋਈ ਆਪਣਾ ਐਕਸ਼ਨ ਨਹੀਂ ਲਿਆ। ਸਾਨੂੰ ਇਹ ਵੇਖੋ, ਬਾਕੀ ਕਾਰੋਬਾਰ ਆ ਸਾਡਾ, ਅਸੀਂ ਇਹ ਆ ਕਿ ਸਾਨੂੰ ਥੋੜ੍ਹੀ ਜਿਹੀ ਸੁਰੱਖਿਆ ਵੀ ਚਾਹੀਦੀ ਆ, ਥੋੜ੍ਹਾ ਜਿਹਾ ਪੁਲਿਸ ਦਾ ਵੀ ਚਾਹੀਦਾ ਆ ਕਿ ਸਾਨੂੰ ਮਤਲਬ ਦੇ ਕੇ ਆਪਾਂ ਮੌਕਾ ਤੇ ਉਹਨਾਂ ਨੂੰ ਵੇਖਣਾ ਚਾਹੀਦਾ ਸੀ ਨਾ। ਉਹਨਾਂ ਨੇ ਬਿਲਕੁਲ ਮੌਕਾ ਵੇਖਣ ਵੀ ਨਹੀਂ ਆਏ। ਰਾਤ ਨੂੰ ਹੁਣ ਤੱਕ ਚੌਵੀ ਘੰਟੇ ਹੋ ਚੱਲੇ, ਹਜੇ ਤੱਕ ਮੌਕਾ ਵੇਖਣ ਵੀ ਨਹੀਂ ਆਏ।
ਥਾਣਾ ਕਿਹੜਾ ਪੈਂਦਾ?
ਥਾਣਾ ਸਾਨੂੰ ਸਦਰ ਪੈਂਦਾ, ਸਦਰ।
ਹਾਂਜੀ ਬਾਬਾ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਮੱਖਣ ਸਿੰਘ ਹੈ ਜੀ।
ਮਕਸਦ ਜੀ, ਕੀ ਗੱਲ ਹੋਈ ਇੱਥੇ?
ਮੈਂ ਜੋ ਦੇਖਿਆ ਜੀ, ਇਹ ਰੋਡ ਦੇ ਉੱਤੇ ਇਹਨਾਂ ਦਾ ਸਤਿਗੁਰ ਮੈਡੀਕਲ ਸਟੋਰ ਆ ਤੇ ਇਹ ਆਪਣੇ ਸਟੋਰ ਤੇ ਮਤਲਬ ਕੰਮ ਕਰਦੇ ਆ। ਬਹੁਤ ਇਮਾਨਦਾਰ ਦੋਵੇਂ ਦੋਵੇਂ ਮੁੰਡੇ ਆ। ਇਹਨਾਂ ਦੀ ਮਤਲਬ ਕਿ ਬਹੁਤ ਵਧੀਆ ਚਾਲ ਚੱਲਣ ਆ। ਕੋਈ ਅਣਪਛਾਤੇ ਵਿਅਕਤੀ ਚ ਨੌ ਪੌਣੇ ਕੁ ਦਸ ਵਜੇ ਆਏ ਨੇ ਤੇ ਇਹਨਾਂ ਨੇ ਉਹਨਾਂ ਨੇ ਮੂੰਹ ਬੱਧੇ ਹੋਏ ਸੀ। ਇੱਕ ਇਹਨਾਂ ਨੇ ਖੱਟਾ ਪਰਨਾ ਬੱਧਾ ਸੀ, ਇੱਕ ਇਹਨੇ ਚਿੱਟਾ ਬੱਧਾ ਸੀ, ਇੱਕ ਇਹਨਾਂ ਨੇ ਹੋਰ ਸੀ, ਉਹਨੇ ਵੀ ਮਤਲਬ ਆਪਣੇ ਉਹ ਕਿਸੇ ਰੰਗ ਦਾ ਬੱਧਾ ਸੀ। ਉਹਨਾਂ ਨੇ ਆ ਕੇ ਸਿੱਧਾ ਹੀ ਦੁਕਾਨ ਦੇ ਵਿੱਚ ਵੜੇ ਨੇ। ਦੁਕਾਨ ਦੇ ਵਿੱਚ ਦੋ ਦੋ ਤਿੰਨ ਗਾਹਕ ਸੀ। ਪਹਿਲਾਂ ਉਹਨਾਂ ਨੇ ਸਮਝਿਆ ਵੀ ਸ਼ਾਇਦ ਅਰਨਦੀਪ ਇਹਨਾਂ ਗਾਹਕਾਂ ਦੇ ਵਿੱਚ ਹੀ ਆ। ਬਾਅਦ ਚ ਉਹਨਾਂ ਨੇ ਪਛਾਣ ਕੀਤੀ ਵੀ ਅਰਨਦੀਪ ਇਹਨਾਂ ਦੇ ਵਿੱਚ ਨਹੀਂ ਹੈ। ਉਹ ਫਿਰ ਮੁੰਡੇ ਮਤਲਬ ਪਛਾਣ ਆ ਗਏ। ਫਿਰ ਇਹਦੇ ਅਰਨਦੀਪ ਤੇ ਉਹਨਾਂ ਨੇ ਅਟੈਕ ਕੀਤਾ ਸਿੱਧੀਆਂ ਕਿਰਪਾਨਾਂ ਦੇ ਗਾਤਰ ਗਾਤਰੇ ਦੇ ਨਾਲ। ਅਰਨਦੀਪ ਨੇ ਬੜੀ ਮੁਸ਼ਕਲ ਦੇ ਨਾਲ ਆਪਣੇ ਕਾਊਂਟਰ ਦੀ ਓਟ ਲੈ ਕੇ ਆਪਣੀ ਜਾਨ ਬਚਾਈ ਤੇ ਇਹਦੇ ਜਿਹੜਾ ਛੋ- ਅਹ ਛੋਟਾ ਭਰਾ ਵਾ, ਜਿਹੜਾ ਡਾਕਟਰ ਹੈ ਬੀ ਏ ਐਮ ਐਸ, ਉਹ ਵੀ ਇਹ ਮੈਡੀਕਲ ਸਟੋਰ ਦੇ ਵਿੱਚ ਹੀ। ਜਦੋਂ ਇਹਨੇ ਉਹ ਉਹ ਅਰਨ ਅਹ ਛੋਟਾ ਭਰਾ ਦੀ ਮਦਦ ਵਾਸਤੇ ਗਿਆ ਤੇ ਉਹਦੇ ਵੀ ਉਹਦੇ ਉਹਨਾਂ ਨੇ ਸਿੱਧਾ ਜਾਨਲੇਵਾ ਹਮਲਾ ਕੀਤਾ। ਉਹਦੇ ਚਬਾਲੇ ਦੇ ਉੱਤੇ ਤੇ ਦਾਤਰ ਮਾਰਿਆ, ਉਹਦਾ ਅੰਦਰੋਂ ਦੰਦ ਟੁੱਟ ਗਿਆ ਤੇ ਕ- ਕ- ਕਾਫੀ ਮਤਲਬ ਉਹਨਾਂ ਨੂੰ ਮਤਲਬ ਸੱਟਾਂ ਪੇਟਾਂ ਹੋਰ ਵੀ ਲਾਈਆਂ। ਬਾਅਦ ਵਿੱਚ ਤਿੰਨ ਚਾਰ ਮਿੰਟ ਦੀ ਵਾਰਦਾਤ ਕਰਕੇ ਉਹ ਬਾਅਦ ਵਿੱਚ ਇੱਕਦਮ ਇੱਥੋਂ ਭੱਜ ਗਏ ਨੇ। ਬਾਅਦ ਵਿੱਚ ਉਹ ਉਹਨਾਂ ਦਾ ਕੋਈ ਪਤਾ ਨਹੀਂ ਲੱਗਾ ਵੀ ਮਤਲਬ ਕਿਹੜੇ ਪਾਸੇ ਗਏ ਨੇ, ਕਿਹੜੇ ਪਾਸੇ, ਪਰ ਵੇਖਣ ਤੋਂ ਪਤਾ ਜੇ ਸੀਸੀ ਜਿਹੜੇ ਕੈਮਰੇ ਜਿੱਥੇ ਲੱਗੇ ਨੇ, ਜੇਕਰ ਉਹਨਾਂ ਨੂੰ ਸਰਚ ਕੀਤਾ ਜਾਵੇ ਤਾਂ ਉਹਨਾਂ ਦੀ ਲੋਕੇਸ਼ਨ ਬਾਰੇ ਪਤਾ ਲੱਗ ਸਕਦਾ ਵੀ ਉਹ ਕਿੱਥੋਂ ਦੇ ਸੀ ਜਾਂ ਕਿੱਥੋਂ ਦੇ ਨਹੀਂ ਸੀ। ਇਹ ਇਹ ਹੁਣ ਇਹ ਪੁਲਿਸ ਦਾ ਕੰਮ ਹੈ ਵੀ ਉਹ ਉਹਨਾਂ ਨੂੰ ਵੈਰੀਫਾਈ ਕਰੇ, ਉਹਨਾਂ ਦੀ ਮਤਲਬ ਜਿਹੜੀ ਪਛਾਣ ਕਰੇ, ਇਨਵੈਸਟ।
ਪੁਲਿਸ ਆਈ ਮੌਕੇ ਤੇ?
ਹਾਂਜੀ,
ਪੁਲਿਸ ਆਈ ਮੌਕੇ?
Police ਇਹਨਾਂ ਨੇ ਇੱਕ ਸੌ ਬਾਰਾਂ ਨੰਬਰ ਤੇ ਫੋਨ ਕੀਤਾ, ਪਰੰਤੂ ਪੁਲਿਸ ਇਹਨਾਂ ਦੇ ਕੋਈ ਨਹੀਂ ਆਈ, ਨਾ ਉਹਨਾਂ ਨੇ ਇਹਨਾਂ ਨੂੰ ਕੋਈ ਫੋਨ ਕੀਤਾ ਵਾ। ਹੁਣ ਤੱਕ ਵੇਖੋ ਜੀ ਕਿੰਨੇ ਚੌਵੀ ਆਪਣਾ ਕਿੰਨੇ ਕਿੰਨੇ ਘੰਟੇ ਹੋ ਗਏ ਨੇ ਤੇ ਅਜੇ ਤੱਕ ਕੋਈ ਕਿਸੇ ਕਿਸਮ ਦੀ ਕਾਰਵਾਈ ਨਹੀਂ। ਹੁਣ ਜੇ ਰਾਤ ਨੂੰ ਸਪੋਜ਼ ਬਾਈ ਚਾਂਸ ਫੇਰ ਉਹ ਆ ਜਾਂਦੇ ਨੇ ਤੇ ਇਹਨਾਂ ਦਾ ਇਹਨਾਂ ਦੀ ਪ੍ਰੋਟੈਕਸ਼ਨ ਦਾ ਕੀ ਬਣੇਗਾ? ਇਸ ਕਰਕੇ ਇਹ ਪੁਲਿਸ ਵਾਲਿਆਂ ਨੂੰ ਚਾਹੀਦਾ ਵੀ ਇਹਨਾਂ ਤੇ ਜਿੰਨੀ ਜਲਦੀ ਹੋ ਸਕੇ ਇਹਨਾਂ ਤੇ ਕਾਰਵਾਈ ਕਰਕੇ ਇਹ ਜਿਹੜੇ ਮੁਲਜ਼ਮ ਨੇ ਇਹਨਾਂ ਨੂੰ ਫੜ ਕੇ ਤੇ ਅੰਦਰ ਕੀਤਾ ਜਾਵੇ, ਤੇ ਤਾਂ ਕਿ ਇਹਨਾਂ ਦੇ ਅੱਗੇ ਆਉਣ ਵਾਲੇ ਭਵਿੱਖ ਵਿੱਚ ਇਹਨਾਂ ਦੀ ਜਾਨ ਨੂੰ ਕੋਈ ਖਤਰਾ ਨਾ ਹੋਵੇ ਤੇ ਇਹਨਾਂ ਨੂੰ ਪੁਲਿਸ ਪ੍ਰੋਟੈਕਸ਼ਨ ਵੀ ਦੇ ਦੇ ਦਿੱਤੀ ਜਾਵੇ, ਜਾਂ ਫਿਰ ਇਹਨਾਂ ਨੂੰ ਕੋਈ ਆਪਣਾ ਇਹਨਾਂ ਨੂੰ ਆਪਣੇ ਸੈਲਫ ਪ੍ਰੋਟੈਕਸ਼ਨ ਵਾਸਤੇ ਕੋਈ ਕਿਸੇ ਕਿਸਮ ਦਾ ਵੈਪਨ ਵਗੈਰਾ ਖਰੀਦਣ ਦੀ ਲਾਇਸੈਂਸ ਵੀ ਇਹਨਾਂ ਨੂੰ ਜਾਰੀ ਕੀਤਾ ਜਾਵੇ, ਤਾਂ ਕਿ ਇਹ ਆਪਣੇ ਆਪਣਾ ਕੰਮਕਾਰ ਜਿਹੜਾ ਬੜੇ ਮਤਲਬ ਬੜੇ ਸੁਖਾਵੇਂ ਮਾਹੌਲ ਦੇ ਵਿੱਚ ਆਪਣਾ ਕਰ ਸਕਣ। ਅਸੀਂ ਇਹੋ ਮੰਗ ਕਰਦੇ ਹਾਂ ਤੇ ਬਾਕੀ ਇਹਨਾਂ ਤੇ ਜਲਦੀ ਤੋਂ ਜਲਦੀ ਕਾਰਵਾਈ ਹੋਣੀ ਚਾਹੀਦੀ ਆ। ਪੁਲਿਸ ਵਾਲਿਆਂ ਨੇ ਇੰਨਾ ਵੇਸਲੇ ਨਹੀਂ ਹੋਣਾ ਚਾਹੀਦਾ ਵੀ ਮਤਲਬ ਇੰਨੀ ਵਾਰਦਾਤ ਹੋਵੇ, ਜਾਨ ਲੈਵਾ ਜਾਨਲੇਵਾ ਹਮਲਾ ਹੋਵੇ ਤੇ ਇਹਨਾਂ ਦੀ ਮਤਲਬ ਅਜੇ ਤੱਕ ਕੋਈ ਕਾਰਵਾਈ ਨਾ ਹੋਏ। ਇਹ ਪੁਲਿਸ ਨੂੰ ਸੋਚਣਾ ਚਾਹੀਦਾ ਵੀ ਇਸ ਇਸ ਤਰੀਕੇ ਦੇ ਨਾਲ ਇਹੋ ਜਿਹੀ ਗੁੰਡਾਗਰਦੀ ਵਾਲੇ ਲੋਕ ਜੇ ਇਸ ਤਰ੍ਹਾਂ ਕਰਨਗੇ ਤੇ ਕਿਸ ਤਰੀਕੇ ਦੇ ਨਾਲ ਲੋਕ ਆਪਣਾ ਗੁਜ਼ਾਰਾ ਕਰ ਸਕਦੇ ਨੇ, ਕਿਸ ਤਰੀਕੇ ਨਾਲ ਆਪਣਾ ਕੰਮਕਾਰ ਚਲਾ ਸਕਦੇ ਨੇ, ਇਹ ਇਹਨਾਂ ਨੂੰ ਸੋਚਣਾ ਚਾਹੀਦਾ।
ਇੱਕ ਦੁਕਾਨਦਾਰ ਉੱਤੇ ਜਿਹੜਾ ਵਾ ਕੁਝ ਨੌਜਵਾਨਾਂ ਵੱਲੋਂ ਹਮਲਾ ਕੀਤਾ ਗਿਆ ਸੀ। ਉਹਨੂੰ ਜਿਹੜਾ ਵਾ ਬਰੀਕੀ ਨਾਲ ਜਾਂਚ ਕੀਤਾ ਜਾ ਰਿਹਾ ਵਾ। ਦੋ ਤਿੰਨ ਜਾਣੇ ਤੇ ਉਹ ਸ਼ੱਕ ਜ਼ਾਹਿਰ ਕਰ ਰਹੇ ਆ। ਉਸ ਐਂਗਲ ਨੂੰ ਵੀ ਦੇਖਿਆ ਜਾਏਗਾ ਤੇ ਬਾਕੀ ਜਲਦੀ ਜਿਹੜੇ ਦੋਸ਼ੀ ਜਿਹੜੇ ਟਰੇਸ ਕਰਕੇ ਤੇ ਸਲਾਖਾਂ ਪਿੱਛੇ ਹੋਣਗੇ ਜੀ।
ਸੀਸੀਟੀਵੀ ਆਈ ਤੁਹਾਡੇ ਕੋਲ ਸਰ?
ਹਾਂਜੀ, ਸੀਸੀਟੀਵੀ ਦੇਖੀ, ਉਸੇ ਬਿਹਾਫ ਤੇ ਅਸੀਂ ਸਾਰਾ ਕਰ ਰਹੇ ਜੀ ਟੈਕਨੀਕਲ ਤੌਰ ਤੇ, ਤੇ ਜਲਦੀ ਜਿਹੜੇ ਦੋਸ਼ੀ ਸਾਡੇ ਗ੍ਰਿਫਤ 'ਚ ਹੋਣਗੇ ਜੀ।
ਤੇ ਮੈਡੀਕਲ ਕਰਵਾਇਆ ਗਿਆ ਉਹਨਾਂ ਦਾ?
ਜੀ, ਮੈਡੀਕਲ ਉਹਨਾਂ ਦਾ ਕਰਵਾ ਲਿਆ ਗਿਆ, ਹਾਲੇ ਰਿਜ਼ਲਟ ਵੇਟਡ ਹੈ ਜੀ। ਜੋ ਵੀ ਉਹ ਬਿਆਨ ਦੇਣਗੇ, ਮੈਡੀਕਲ ਰਿਜ਼ਲਟ ਆਏਗਾ, ਉਸ ਮੁਤਾਬਕ ਕਾਰਵਾਈ ਕਰ ਦਿੱਤੀ ਜਾਏਗੀ ਜੀ।